ਇਹ ਉਹੀ ਨਦੀ ਹੈ ਜਿੱਥੇ ਮਹਾਰਾਜੇ ਨੱਥ ਚੂੜਾ ਵੀ ਦਿੰਦੇ ਨੇ ਤੇ ਕਿਹਾ ਜਾਂਦਾ ਵੀ ਪਾਣੀ ਨੀਚੇ ਉਤਰ ਜਾਂਦਾ। ਤੇ ਅੱਜ ਅਸੀਂ ਤੁਹਾਨੂੰ ਹਕੀਕਤ ਦੱਸਾਂਗੇ ਇਸ ਨਦੀ ਦੀ, ਇਸ ਨਦੀ ਦਾ ਹਾਲ ਦਿਖਾਵਾਂਗੇ।
ਪਿਛਲੇ ਸਾਲ ਦਸ, ਗਿਆਰਾਂ, ਬਾਰਾਂ ਜੁਲਾਈ ਨੂੰ ਇਹ ਜਿੱਥੇ ਅਸੀਂ ਖੜੇ ਹੋਏ ਆ ਇਹ ਬਲਵਿੰਦਰ ਜੀ, ਤਕਰੀਬਨ ਤਕਰੀਬਨ ਇੱਥੇ ਇੱਥੇ ਸਾਡੇ ਸਿਰ ਦੇ ਨੇੜੇ ਨੇੜੇ ਪਾਣੀ ਚੱਲ ਕੇ ਗਿਆ ਹੋਇਆ।
ਜੀ,
ਸੋ ਇੱਕ ਸਾਲ ਹੋ ਗਿਆ, ਇਹ ਜਿਹੜੇ ਪਿੱਲ ਪਿੱਲਰਾਂ ਨੂੰ ਬਚਾਉਣ ਵਾਸਤੇ ਪਿਛਲੇ ਸਾਲ ਇਹ ਬੈਂਬੂਜ਼ ਲਗਾ ਕੇ ਨਾਲ ਇਹਨਾਂ ਦੇ ਸੀਮੈਂਟ ਦੀਆਂ ਬੋਰੀਆਂ ਲਾਈਆਂ ਗਈਆਂ ਸੀ। ਇੱਕ ਸਾਲ ਲੰਘ ਗਿਆ।
ਜੀ।
ਅੱਜ ਫੇਰ ਅਸੀਂ ਜਿਹੜਾ ਉਹ ਅਠਾਰਾਂ ਜੁਲਾਈ ਦਾ ਦਿਨ ਹੈ ਦੋ ਹਜ਼ਾਰ ਚੌਵੀ ਦਾ, ਇੱਕ ਸਾਲ ਹੋ ਗਿਆ। ਇੱਕ ਸਾਲ ਦੇ ਦੌਰਾਨ ਪ੍ਰਸ਼ਾਸਨ ਨੇ ਇਹਨਾਂ ਨੂੰ ਪੱਕਾ ਕਰਨ ਬਾਰੇ ਕਿਉਂ ਨਹੀਂ ਸੋਚਿਆ? ਇਸ ਮਿੱਟੀ ਨੂੰ ਖੁਰਦਿਆਂ ਪੰਦਰਾਂ ਵੀਹ ਮਿੰਟ ਲੱਗਣਗੇ ਜਦੋਂ ਪਾਣੀ ਨੇ ਥੱਲਿਓਂ ਖੋਰ ਪਾਈ ਔਰ ਇਹ ਬਿਲਕੁਲ ਬੈਠ ਕੇ ਸਾਰੀ ਮਿੱਟੀ ਥੱਲੇ ਆ ਜਾਏਗੀ ਔਰ ਸਿੱਧਾ ਪਿੱਲਰਾਂ ਨੂੰ ਖਤਰਾ ਹੋ ਸਕਦਾ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਦੇਖੋ ਜਿਹੜਾ ਆ ਪਿਛਲੇ ਦਿਨਾਂ 'ਚ ਦੋ ਤਿੰਨ ਦਿਨਾਂ 'ਚ ਮੀਂਹ ਪਿਆ, ਆਹ ਦਿਖਾਓ, ਇਹ ਦੇਖੋ ਉਹਦੇ ਨਾਲ ਇਹ ਦਰਾੜਾਂ ਪੈ ਚੁੱਕੀਆਂ ਹੋਈਆਂ ਨੇ, ਪਾਣੀ ਬੈਠ ਚੁੱਕਿਆ। ਇਹ ਹਾਲੇ ਨਦੀ ਦੇ ਪਾਣੀ ਨੇ ਨਹੀਂ ਖਿੱਚਿਆ, ਇਹ ਸਿਰਫ ਜਿਹੜਾ ਮੀਂਹ ਪਿਆ ਉਹਦੇ ਨਾਲ ਦਰਾੜਾਂ ਪਈਆਂ ਨੇ। ਆਹ ਮੈਂ ਕਹਾਂਗਾ ਅੱਗੇ ਵੀ ਵਿਖਾ ਦਿਓ, ਆਹ ਦੇਖੋ ਦਰਾੜਾਂ ਪੈ ਚੁੱਕੀਆਂ ਹੋਈਆਂ ਨੇ ਸਾਰੀਆਂ। ਇਹ ਉਹ ਮਿੱਟੀ ਹੈ ਜਿਹੜੀ ਇਹਨਾਂ ਨੇ ਨਾਲ ਲਾਈ ਹੋਈ ਹੈ। ਆਹ ਦੇਖੋ ਇਹ ਸਾਰੀਆਂ ਦਰਾੜਾਂ ਪੈ ਚੁੱਕੀਆਂ। ਇਹ ਉੱਤੋਂ ਘਰਾਲਾਂ ਵਗ ਕੇ, ਇਹ ਦੇਖੋ ਘਰਾਲਾਂ ਵਗ ਕੇ ਪਾਣੀ ਦੀਆਂ, ਇਹ ਪਾਣੀ ਖੋਰਦਾ ਖੋਰਦਾ ਦੇਖੋ ਮੇਰੇ ਪੈਰ ਵੀ ਜਿਹੜੇ ਆ ਉਹ ਵਿੱਚ ਧੱਸਦੇ ਆ। ਮੈਂ ਇੱਥੇ ਖੜਾ ਸੀ ਤਾਂ ਮੈਂ ਅਗਰ ਇਹਦੇ ਨਾਲ ਥੋੜਾ ਜਿਹਾ ਪਾਣੀ ਲੱਗੇਗਾ, ਇਹ ਤੁਸੀਂ ਦੇਖ ਰਹੇ ਹੋ, ਅਗਰ ਇਧਰੋਂ ਜ਼ਿਆਦਾ ਪਾਣੀ ਆਉਂਦਾ ਹੈ, ਥੋੜਾ ਜਿਹਾ ਪਾਣੀ ਉੱਪਰ ਆਉਂਦਾ ਤਾਂ ਇਹ ਮਿੱਟੀ ਸਾਰੀ ਖੁਰ ਕੇ ਨਾਲ ਜਾਏਗੀ ਔਰ ਜਿਹੜਾ ਕੀਤਾ ਹੋਇਆ ਪ੍ਰਬੰਧ ਹੈ ਉਹਦੇ ਲਈ ਵੱਡਾ ਖਤਰਾ ਪੈਦਾ ਹੋ ਸਕਦਾ।
ਹਾਲਾਂਕਿ
ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਇਹਨੂੰ ਪੱਕਾ ਕਿਉਂ ਨਹੀਂ ਕਰਦੇ, ਪੱਕਾ ਕਿਉਂ ਨਹੀਂ ਕੀਤਾ ਜਾਂਦਾ?
ਜੀ।
ਤਾਂ ਉਹ ਕਹਿੰਦੇ ਅਸੀਂ ਸਰਕਾਰ ਨੂੰ ਲਿਖਿਆ ਹੋਇਆ ਬਜਟ ਵਾਸਤੇ। ਤੇ ਮੈਂ ਪੁੱਛਿਆ ਕਿੰਨਾ ਬਜਟ ਹੈ? ਉਹ ਕਹਿੰਦੇ ਅਸੀਂ ਚਾਰ ਕੁ ਲੱਖ ਰੁਪਏ ਵਾਸਤੇ ਲਿਖਿਆ ਹੋਇਆ। ਕਮਾਲ ਦੀ ਗੱਲ ਹੈ ਕਿ ਪੰਜਾਬ ਸਰਕਾਰ ਇਸ ਬ੍ਰਿਜ ਦੇ ਚਾਰ ਲੱਖ ਚਾਰ ਲੱਖ ਰੁਪਈਆ ਨਹੀਂ ਦੇ ਰਹੀ ਹੁਣ ਤੱਕ, ਔਰ ਸਾਲ ਲੰਘ ਗਿਆ। ਤੁਸੀਂ ਵੇਖੋ ਪੂਰਾ ਸਾਲ ਲੰਘ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਪਟਿਆਲੇ ਦੀ ਉਹ ਨਦੀ ਦੇ ਵਿੱਚ ਖੜੇ ਹਾਂ ਜੋ ਕਹਿਰ ਬਣਦੀ ਹੈ, ਜਿਹਦਾ ਪਾਣੀ ਮੀਂਹ ਦਾ ਪਾਣੀ ਜਦੋਂ ਜ਼ਿਆਦਾ ਭਰ ਜਾਂਦੀ ਹੈ ਨਦੀ ਤਾਂ ਸ਼ਹਿਰਾਂ ਦੇ ਵਿੱਚ, ਆਸ-ਪਾਸ ਦੀ ਕਲੋਨੀਆਂ ਦੇ ਵਿੱਚ ਵੜ ਜਾਂਦਾ ਤੇ ਲੋਕਾਂ ਦਾ ਕਾਫੀ ਨੁਕਸਾਨ ਹੋਣਾ। ਤੇ ਤੁਹਾਨੂੰ ਪਤਾ ਹੀ ਹੋਣਾ ਪਿਛਲੇ ਸਾਲ ਜਦੋਂ ਇਹ ਨਦੀ ਭਰ ਗਈ ਸੀ, ਇਹ ਉਹੀ ਨਦੀ ਹੈ ਜਿੱਥੇ ਮਹਾਰਾਜੇ ਨੱਥ ਚੂੜਾ ਵੀ ਦਿੰਦੇ ਨੇ ਤੇ ਕਿਹਾ ਜਾਂਦਾ ਵੀ ਪਾਣੀ ਨੀਚੇ ਉਤਰ ਜਾਂਦਾ। ਤੇ ਅੱਜ ਅਸੀਂ ਤੁਹਾਨੂੰ ਹਕੀਕਤ ਦੱਸਾਂਗੇ ਇਸ ਨਦੀ ਦੀ, ਇਸ ਨਦੀ ਦਾ ਹਾਲ ਦਿਖਾਵਾਂਗੇ। ਜੇਕਰ ਇਹ ਨਦੀ ਮੁੜ ਕੇ ਭਰਦੀ ਹੈ ਤਾਂ ਕੀ ਹਾਲ ਹੋਵੇਗਾ, ਸਾਡਾ ਮਕਸਦ ਕੀ ਹੈ। ਪਿਛਲੇ ਸਾਲ ਜਦੋਂ ਪਾਣੀ ਭਰ ਜਾਂਦਾ ਨਦੀ ਦੇ ਵਿੱਚ ਤਾਂ ਆਵਾਜਾਈ ਕਾਫੀ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਆਸੇ-ਪਾਸੇ ਬੰਬੂ ਲਗਾ ਦਿੱਤੇ ਜਾਂਦੇ ਨੇ, ਬਾਂਸ ਲਗਾ ਦਿੱਤੇ ਜਾਂਦੇ ਨੇ, ਕਿਉਂਕਿ ਚਾਰੇ ਖੂੰਜਿਆਂ ਦੇ ਵਿੱਚ ਜਦੋਂ ਪਾਣੀ ਦੀ ਝਾਲ ਵੱਜਦੀ ਹੈ ਤਾਂ ਕਿਤੇ ਨਾ ਕਿਤੇ ਤਰੇੜਾਂ ਆ ਜਾਂਦੀਆਂ ਨੇ। ਉਹ ਤੁਸੀਂ ਫੋਟੋਆਂ ਦੇ ਵਿੱਚ ਵੇਖ ਹੀ ਰਹੇ ਹੋ, ਜਿਵੇਂ ਪਿੱਛੇ ਬੰਬੂ ਲੱਗੇ ਹੋਏ ਨੇ, ਬੋਰੀਆਂ ਲਗਾਈਆਂ ਗਈਆਂ ਨੇ।
ਬੋਰੀਆਂ ਨੂੰ ਇਹ ਰੱਖਿਆ ਗਿਆ, ਪਰ ਸਾਲ ਹੋ ਗਿਆ, ਸਾਲ ਨੂੰ ਲੈ ਕੇ ਹਾਲਾਂਕਿ ਪੁਲ ਬੰਦ ਵੀ ਕੀਤਾ ਗਿਆ ਹਫਤਾ ਚਾਰ ਪੰਜ ਦਿਨ ਵਾਸਤੇ ਤੇ ਮੁੜ ਕੇ ਫੇਰ ਖੋਲ ਦਿੱਤਾ ਗਿਆ ਇੱਕ ਪਾਸਾ, ਫਿਰ ਦੋਵੇਂ ਪਾਸੇ ਖੋਲ ਦਿੱਤੇ ਗਏ, ਪਰ ਸਾਲ ਹੋ ਗਿਆ ਬੰਬੂ ਲੱਗੇ ਨੂੰ, ਨਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਇਆ, ਨਾ ਮਾਨ ਸਾਹਿਬ ਤੱਕ ਇਸ ਨਾਲ ਗੱਲ ਪਹੁੰਚਾਈ। ਹਾਲਾਂਕਿ ਡਾਕਟਰ ਵੀ ਸਾਡੇ ਸਿਹਤ ਮੰਤਰੀ ਨੇ ਤੇ ਅਜੀਤਪਾਲ ਸਿੰਘ ਕੋਹਲੀ ਵਿਧਾਇਕ ਨੇ ਪਟਿਆਲੇ ਤੋਂ, ਉਹਨਾਂ ਵੱਲੋਂ ਵੀ ਆ ਕੇ ਨਦੀ ਦੀ ਦੇਖ ਰੇਖ ਦੇਖੀ ਗਈ ਵੀ ਕੀ ਪੋਜੀਸ਼ਨ ਹੈ ਕੀ ਨਹੀਂ ਹੈ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਇਹ ਬੰਬੂ ਨਹੀਂ ਦੇਖੇ ਗਏ। ਪਤਾ ਨਹੀਂ ਧਿਆਨ ਦੇ ਵਿੱਚ ਕਿਉਂ ਨਹੀਂ ਗੱਲਾਂ ਆ ਪਾ ਰਹੀਆਂ। ਅਸੀਂ ਗੱਲਬਾਤ ਕਰਾਂਗੇ, ਸਾਡੇ ਚੈਨਲ ਦੇ ਸੀਨੀਅਰ ਐਡੀਟਰ ਨੇ ਅਮਰਜੀਤ ਸਿੰਘ ਜੀ ਵੜੈਚ, ਜੋ ਕਿ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਚੁੱਕੇ ਨੇ, ਇਹ ਨਦੀ ਨੂੰ ਲੈ ਕੇ ਕਾਫੀ ਬਰੀਕੀ ਦੇ ਨਾਲ ਰਿਸਰਚ ਕਰ ਚੁੱਕੇ ਨੇ। ਗੱਲਬਾਤ ਕਰਾਂਗੇ। ਵੜੈਚ ਸਾਹਿਬ, ਸਤਿ ਸ਼੍ਰੀ ਅਕਾਲ ਹੈ ਜੀ। ਸੋ ਵੜੈਚ ਸਾਹਿਬ, ਜਿੱਦਾਂ ਆਪਾਂ ਦੇਖ ਰਹੇ ਹਾਂ ਕਿੰਨਾ ਬੁਰਾ ਹਾਲ ਹੈ ਨਦੀ ਦਾ ਤੇ ਬੰਬੂ ਲਗਾ ਦਿੱਤੇ ਗਏ ਨੇ, ਲੱਗਦਾ ਨਹੀਂ ਜਿੱਥੇ ਮਿੱਟੀ ਹੈ ਸਾਹਮਣੇ ਦੇਖੋ ਮਿੱਟੀ ਮੀਂਹ ਦੇ ਨਾਲ ਧੱਸਦੀ ਹੈ।
ਜੀ।
ਅਗਰ ਜੇਕਰ ਪਾਣੀ ਦਾ ਫਲੋ ਇਸ ਨਦੀ ਦੇ ਵਿੱਚ, ਹਾਲਾਂਕਿ ਕੋਈ ਖਤਰੇ ਵਾਲੀ ਸਥਿਤੀ ਤਾਂ ਹੈ ਨਹੀਂ, ਜੇ ਪਾਣੀ ਵੱਧਦਾ ਹੈ, ਬਾੜੀ ਵੱਧਦਾ, ਮਿੱਟੀ ਖਿਸਕਦੀ ਹੈ ਤੇ ਬੰਬੂ ਨੀਚੇ ਆਉਣਗੇ ਤਾਂ ਖਤਰੇ ਦੇ ਖੜਾ ਹੋ ਸਕਦਾ ਕੋਈ ਵੱਡਾ।
ਦੇਖੋ, ਇਸ ਵਕਤ ਜਿੱਥੇ ਅਸੀਂ ਖੜੇ ਹੋਏ ਆ, ਇਹ ਜਿਹੜਾ ਪਟਿਆਲੇ ਤੋਂ ਰਾਜਪੁਰੇ ਨੂੰ ਸੜਕ ਜਾਂਦੀ ਹੈ, ਉਹ ਉਹਦਾ ਨਦੀ ਦੇ ਉੱਤੇ ਬਣਿਆ ਹੋਇਆ ਪੁਲ ਹੈ। ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਬਿਲਕੁਲ ਥੱਲੇ ਪਾਈਪਾਂ ਲਾਈਨਾਂ ਚੱਲ ਰਹੀਆਂ ਨੇ ਵੱਖਰੀਆਂ ਵੱਖਰੀਆਂ, ਇੱਕ ਦੋ ਤਿੰਨ ਚਾਰ। ਇਹ ਪੁਰਾਣਾ ਪੁਲ ਹੁੰਦਾ ਸੀਗਾ, ਛੋਟਾ ਪੁਲ ਹੁੰਦਾ ਸੀਗਾ ਤੇ ਉਦੋਂ ਪਾਣੀ ਜਿਹੜਾ ਰੁਕ ਜਾਂਦਾ ਸੀ, ਇਸ ਕਰਕੇ ਨਵੇਂ ਪੁਲ ਬਣਾ ਤੇ ਦੋ, ਇੱਕ ਪਟਿਆਲੇ ਨੂੰ ਜਾਣ ਵਾਸਤੇ, ਇੱਕ ਪਟਿਆਲੇ ਤੋਂ ਰਾਜਪੁਰੇ ਨੂੰ ਜਾਣ ਵਾਸਤੇ।
ਜੀ।
ਇਹ ਨਾਲ ਹੀ ਤੁਸੀਂ ਦੇਖ ਰਹੇ ਹੋ, ਇਹ ਪਟਿਆਲੇ ਤੋਂ ਰਾਜਪੁਰੇ ਨੂੰ ਜਾ ਰਹੀ ਹੈ ਸੜਕ, ਔਰ ਇਧਰਲੇ ਪਾਸੇ ਬਿਲਕੁਲ ਜਿਹੜੀ ਆ ਇਹ ਤੁਸੀਂ ਦੇਖ ਰਹੇ ਹੋ, ਇਹ ਸੜਕ ਰਾਜਪੁਰੇ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ ਜਿਹੜੀ ਟ੍ਰੈਫਿਕ ਆ ਉਹ ਇੱਥੇ ਆ ਰਹੀ ਆ। ਪਿਛਲੇ ਸਾਲ ਦਸ, ਗਿਆਰਾਂ, ਬਾਰਾਂ ਜੁਲਾਈ ਨੂੰ ਇਹ ਜਿੱਥੇ ਅਸੀਂ ਖੜੇ ਹੋਏ ਆ ਇਹ ਬਲਵਿੰਦਰ ਜੀ, ਤਕਰੀਬਨ ਤਕਰੀਬਨ ਇੱਥੇ ਇੱਥੇ ਸਾਡੇ ਸਿਰ ਦੇ ਨੇੜੇ ਨੇੜੇ ਪਾਣੀ ਚੱਲ ਕੇ ਗਿਆ ਹੋਇਆ।
ਜੀ,
ਔਰ ਉਦੋਂ ਜਦੋਂ ਇੰਨਾ ਪਾਣੀ ਚੱਲ ਗਿਆ ਤਾਂ ਪ੍ਰਸ਼ਾਸਨ ਨੇ ਮਹਿਸੂਸ ਕੀਤਾ ਜਾਂ ਅਥਾਰਟੀਜ਼ ਨੇ ਜਿਹੜਾ ਉਹ ਵੇਖਿਆ ਕਿ ਜਿਹੜੇ ਇਹਦੇ ਪਿੱਲਰਸ ਨੇ, ਇੱਕ ਸੈਂਟਰ ਵਾਲਾ ਪਿੱਲਰ ਹੈ, ਤੁਸੀਂ ਇਹ ਦੇਖ ਰਹੇ ਹੋ ਇੱਧਰ, ਇਹ ਸੈਂਟਰ ਵਾਲਾ ਪਿੱਲਰ ਹੈ, ਸ਼ੰਕਰ ਜੀ ਦਿਖਾਉਣਗੇ, ਜਿਹਦੇ ਉੱਤੇ ਮਾਰਕਿੰਗ ਲੱਗੀ ਹੋਈ ਹੈ ਇੱਕ ਤੋਂ ਲੈ ਕੇ ਪੰਦਰਾਂ ਫੁੱਟਾਂ ਤੱਕ ਜਦੋਂ ਪਾਣੀ ਦੱਸਦਾ ਹੈ।
ਜੀ।
ਤਕਰੀਬਨ ਤਕਰੀਬਨ ਪਿਛਲੇ ਸਾਲ ਪੰਦਰਾਂ ਫੁੱਟ ਤੋਂ ਉੱਪਰ ਵੀ ਪਾਣੀ ਜਿਹੜਾ ਵਗ ਚੁੱਕਿਆ ਹੋਇਆ ਇੱਥੇ। ਔਰ ਇਹਦੇ ਤੁਸੀਂ ਬਿਲਕੁਲ ਪਿੱਛੇ ਧੁਰ 'ਚ ਦੇਖਦੇ ਹੋ ਕਿ ਉਹ ਬੰਬੂਜ਼ ਲੱਗੇ ਆ, ਬਾਂਸ ਲਾ ਕੇ ਉੱਥੇ ਰੋਕਿਆ ਗਿਆ, ਉਧਰਲੇ ਪਾਸੇ ਵੀ ਰੋਕਿਆ ਗਿਆ। ਇਧਰਲੇ ਪਾਸੇ ਮੈਂ ਕਹਾਂਗਾ ਕਿ ਦਿਖਾਓ, ਇਹ ਜਿਹੜੀ ਪਟਿਆਲੇ ਤੋਂ ਜਾਂਦਾ, ਇਧਰਲੇ ਪਾਸੇ ਵੀ ਬੰਬੂ ਲਾ ਕੇ ਇਹਨੂੰ ਇੱਕ ਸਪੋਰਟ ਦਿੱਤੀ ਗਈ ਹੈ। ਇਸੇ ਤਰ੍ਹਾਂ ਪਰਲੇ ਪਾਸੇ ਵੀ ਸ਼ਾਇਦ ਦਿੱਤੀ ਗਈ ਹੈ। ਇਹ ਵੇਖੋ ਨਾਲ ਇੱਥੇ ਵੀ, ਔਰ ਪੁਰਾਣੇ ਪੁਲ ਦਾ ਜਿਹੜਾ ਕੁਝ ਹਿੱਸਾ ਹੈ, ਸਦੀਆਂ ਵੇਲੇ ਬਣਿਆ ਪੁਰਾਣਾ ਜਿਹੜਾ ਪੁਲ ਹੈ, ਉਹ ਤੁਸੀਂ ਨਾਨਕਸ਼ਾਹੀ ਇੱਟ ਨਾਲ ਬਣਿਆ ਵੇਖ ਰਹੇ ਹੋ। ਇਹਦੇ ਨਾਲ ਇਹਦੇ ਉੱਪਰ ਦੀ ਜਿਹੜਾ ਉਹ ਪੁਰਾਣਾ ਪੁਲ ਲੰਘਦਾ।
ਨਵਾਂ ਪੁਲ ਜਿਹੜਾ ਲੰਘਦਾ। ਇਹ ਤੁਸੀਂ ਬੰਬੂ ਦੇਖ ਰਹੇ ਹੋ, ਇਹ ਪਿਛਲੇ ਸਾਲ ਜਿਹੜਾ ਡਰੇਨੇਜ ਵਿਭਾਗ ਹੈ, ਪੀਡਬਲਯੂਡੀ ਵਿਭਾਗ ਹੈ, ਉਹਨਾਂ ਨੇ ਮਹਿਸੂਸ ਕੀਤਾ ਕਿ ਪਾਣੀ ਬਹੁਤ ਤੇਜ਼ ਆ ਰਿਹਾ, ਉਹਦੀ ਖੋਰ ਲੱਗ ਸਕਦੀ ਹੈ ਇਹਨਾਂ ਪਿੱਲਰਸ ਨੂੰ, ਇਹ ਜਿਹੜੇ ਪਿੱਲਰ ਤੁਹਾਡੇ ਸਾਹਮਣੇ ਆ, ਔਰ ਜੇ ਪਾਣੀ ਦੀ ਖੋਰ ਲੱਗਦੀ ਹੈ ਤਾਂ ਉਹ ਪਾਣੀ ਮਿੱਟੀ ਨੂੰ ਥੱਲੇ ਲੈ ਜਾਏਗਾ ਔਰ ਫਿਰ ਪਿੱਲਰਾਂ ਦੇ ਨਾਲ ਦੀ ਨਾਲ ਪਾਣੀ ਥੱਲੇ ਪਿੱਲਰਾਂ ਦੇ ਥੱਲੇ ਤੱਕ ਜਾ ਸਕਦਾ।
ਜੀ,
ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਬਿਹਾਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਪੁਲ, ਸੈਂਟਰ ਵਾਲੇ ਪਿੱਲਰ ਨੂੰ ਪਾਣੀ ਪੈਂਦਾ ਰਿਹਾ, ਪੈਂਦਾ ਰਿਹਾ, ਪੈਂਦਾ ਰਿਹਾ ਔਰ ਇੰਨੀ ਬੁਰੀ ਤਰ੍ਹਾਂ ਪਾਣੀ ਪਿਆ ਕਿ ਉਹ ਪੁਲ ਵਿੱਚੋਂ ਹੀ ਸਾਰਾ ਬੈਠ ਗਿਆ।
ਜੀ
ਸੋ ਇੱਕ ਸਾਲ ਹੋ ਗਿਆ, ਇਹ ਜਿਹੜੇ ਪਿੱਲ ਪਿੱਲਰਾਂ ਨੂੰ ਬਚਾਉਣ ਵਾਸਤੇ ਪਿਛਲੇ ਸਾਲ ਇਹ ਬੈਂਬੂਜ਼ ਲਗਾ ਕੇ ਨਾਲ ਇਹਨਾਂ ਦੇ ਸੀਮੈਂਟ ਦੀਆਂ ਬੋਰੀਆਂ ਲਾਈਆਂ ਗਈਆਂ ਸੀ। ਇੱਕ ਸਾਲ ਲੰਘ ਗਿਆ।
ਜੀ।
ਅੱਜ ਫੇਰ ਅਸੀਂ ਜਿਹੜਾ ਉਹ ਅਠਾਰਾਂ ਜੁਲਾਈ ਦਾ ਦਿਨ ਹੈ ਦੋ ਹਜ਼ਾਰ ਚੌਵੀ ਦਾ, ਇੱਕ ਸਾਲ ਹੋ ਗਿਆ। ਇੱਕ ਸਾਲ ਦੇ ਦੌਰਾਨ ਪ੍ਰਸ਼ਾਸਨ ਨੇ ਇਹਨਾਂ ਨੂੰ ਪੱਕਾ ਕਰਨ ਬਾਰੇ ਕਿਉਂ ਨਹੀਂ ਸੋਚਿਆ ਕਿ ਉਸ ਵਕਤ ਮਜਬੂਰੀ ਸੀ, ਚਲੋ ਉਸ ਵਕਤ ਨਹੀਂ ਸੀ ਸੀਮੈਂਟ ਲੱਗ ਸਕਦਾ, ਕੁਝ ਹੋ ਸਕਦਾ, ਪਰ ਇੱਕ ਸਾਲ ਬਹੁਤ ਹੁੰਦਾ। ਇਹ ਹਾਲੇ ਤੱਕ ਜਿਹੜਾ ਉਹ ਹਾਲੇ ਤੱਕ ਕੁਝ ਨਹੀਂ ਕੀਤਾ ਕਿ ਜੇ ਇਸ ਵਾਰ ਨਦੀ ਭਰ ਜਾਂਦੀ ਹੈ ਤਾਂ ਤੁਸੀਂ ਦੇਖ ਰਹੇ ਹੋ ਕਿੰਨੀ ਕੱਚੀ ਮਿੱਟੀ ਹੈ। ਇਸ ਮਿੱਟੀ ਨੂੰ ਖੁਰਦਿਆਂ ਪੰਦਰਾਂ ਵੀਹ ਮਿੰਟ ਲੱਗਣਗੇ ਜਦੋਂ ਪਾਣੀ ਨੇ ਥੱਲਿਓਂ ਖੋਰ ਪਾਈ ਔਰ ਇਹ ਬਿਲਕੁਲ ਬੈਠ ਕੇ ਸਾਰੀ ਮਿੱਟੀ ਥੱਲੇ ਆ ਜਾਏਗੀ ਔਰ ਸਿੱਧਾ ਪਿੱਲਰਾਂ ਨੂੰ ਖਤਰਾ ਹੋ ਸਕਦਾ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਦੇਖੋ ਜਿਹੜਾ ਆ ਪਿਛਲੇ ਦਿਨਾਂ 'ਚ ਦੋ ਤਿੰਨ ਦਿਨਾਂ 'ਚ ਮੀਂਹ ਪਿਆ, ਆਹ ਦਿਖਾਓ, ਇਹ ਦੇਖੋ ਉਹਦੇ ਨਾਲ ਇਹ ਦਰਾਰਾਂ ਪੈ ਚੁੱਕੀਆਂ ਹੋਈਆਂ ਨੇ, ਪਾਣੀ ਬੈਠ ਚੁੱਕਿਆ। ਇਹ ਹਾਲੇ ਨਦੀ ਦੇ ਪਾਣੀ ਨੇ ਨਹੀਂ ਖਿੱਚਿਆ, ਇਹ ਸਿਰਫ ਜਿਹੜਾ ਮੀਂਹ ਪਿਆ ਉਹਦੇ ਨਾਲ ਦਰਾਰਾਂ ਪਈਆਂ ਨੇ। ਆਹ ਮੈਂ ਕਹਾਂਗਾ ਅੱਗੇ ਵੀ ਵਿਖਾ ਦਿਓ, ਆਹ ਦੇਖੋ ਦਰਾਰਾਂ ਪੈ ਚੁੱਕੀਆਂ ਹੋਈਆਂ ਨੇ ਸਾਰੀਆਂ। ਇਹ ਉਹ ਮਿੱਟੀ ਹੈ ਜਿਹੜੀ ਇਹਨਾਂ ਨੇ ਨਾਲ ਲਾਈ ਹੋਈ ਹੈ। ਆਹ ਦੇਖੋ ਇਹ ਸਾਰੀਆਂ ਦਰਾੜਾਂ ਪੈ ਚੁੱਕੀਆਂ, ਇਹ ਉੱਤੋਂ ਘਰਾਲਾਂ ਵਗ ਕੇ, ਇਹ ਦੇਖੋ ਘਰਾਲਾਂ ਵਗ ਕੇ ਪਾਣੀ ਦੀਆਂ, ਇਹ ਪਾਣੀ ਖੋਰਦਾ ਖੋਰਦਾ ਦੇਖੋ ਮੇਰੇ ਪੈਰ ਵੀ ਜਿਹੜੇ ਆ ਉਹ ਵਿੱਚ ਧੱਸਦੇ ਆ। ਮੈਂ ਇੱਥੇ ਖੜਾ ਸੀ ਤਾਂ ਮੈਂ ਅਗਰ ਇਹਦੇ ਨਾਲ ਥੋੜਾ ਜਿਹਾ ਪਾਣੀ ਲੱਗੇਗਾ, ਇਹ ਤੁਸੀਂ ਦੇਖ ਰਹੇ ਹੋ, ਅਗਰ ਇਧਰੋਂ ਜ਼ਿਆਦਾ ਪਾਣੀ ਆਉਂਦਾ ਹੈ, ਥੋੜਾ ਜਿਹਾ ਪਾਣੀ ਉੱਪਰ ਆਉਂਦਾ ਤਾਂ ਇਹ ਮਿੱਟੀ ਸਾਰੀ ਖੁਰ ਕੇ ਨਾਲ ਜਾਏਗੀ ਔਰ ਜਿਹੜਾ ਕੀਤਾ ਹੋਇਆ ਪ੍ਰਬੰਧ ਹੈ ਉਹਦੇ ਲਈ ਵੱਡਾ ਖਤਰਾ ਪੈਦਾ ਹੋ ਸਕਦਾ।
ਹਾਲਾਂਕਿ ਵੜੈਚ ਸਾਹਿਬ, ਪਾਣੀ ਦਾ ਵਹਾਅ ਇਸ ਟਾਈਮ ਘੱਟ ਹੈ, ਜਦੋਂ ਪਾਣੀ ਪੂਰੀ ਰਫ਼ਤਾਰ ਦੇ ਵਿੱਚ ਹੁੰਦਾ ਤਾਂ ਝੋਲ ਮਾਰਦਾ। ਇਹ ਖੁੰਝਾਂ ਨੂੰ ਨੁਕਸਾਨ ਵੀ ਉਹਨਾਂ ਨੇ ਪਹੁੰਚਾਇਆ, ਜਦੋਂ ਝੋਲ ਵੱਜੀ ਖੁੰਝਾਂ ਦੇ ਵਿੱਚ ਤਾਂ ਕਿਤੇ ਨਾ ਕਿਤੇ ਨੁਕਸਾਨ ਹੋਇਆ ਖੁੰਝਾਂ ਦਾ।
ਦੇਖੋ ਆਮ ਬੰਦਾ ਇਹ ਸੋਚਦਾ, ਤੁਸੀਂ ਸਾਹਮਣੇ ਵੀ ਵੇਖ ਸਕਦੇ ਹੋ ਪਾਣੀ ਦੀਆਂ ਘਰਾਲਾਂ ਵੱਜ ਕੇ ਜਿਹੜੀ ਮਿੱਟੀ ਪਾਈ ਗਈ ਆ ਉਹਦੇ ਵਿੱਚ ਦਰਾੜਾਂ ਆ ਚੁੱਕੀਆਂ ਮਿੱਟੀ ਦੇ ਵਿੱਚ। ਸੋ ਜੇਕਰ ਬਹੁਤ ਜ਼ਿਆਦਾ ਮੀਂਹ ਪੈਂਦਾ ਤਾਂ ਇਹ ਪਾਣੀ ਮੀਂਹ ਦੇ ਪਾਣੀ ਨਾਲ ਹੀ ਘਰਾਲਾਂ ਜਿਹੜੀਆਂ ਨੇ ਇਹ ਮਿੱਟੀ ਨੂੰ ਵਿੱਚ ਲੈ ਜਾਣਗੀਆਂ ਔਰ ਇੱਥੇ ਜਿਹੜਾ ਉਹ ਇਹ ਮਿੱਟੀ ਜੇਕਰ ਥੱਲੇ ਜਾਂਦੀ ਹੈ ਤਾਂ ਫਿਰ ਇਹਨਾਂ ਪਿੱਲਰਸ ਨੂੰ ਦੁਬਾਰੇ ਫੇਰ ਖਤਰਾ ਪੈਦਾ ਹੋ ਸਕਦਾ ਹੈ। ਪਰ ਘਬਰਾਉਣ ਦੀ ਲੋੜ ਨਹੀਂ ਹੈਗੀ ਇਸ ਵਕਤ, ਕਿਉਂਕਿ ਪਟਿਆਲੇ 'ਚ ਮੀਂਹ ਇਸ ਵਾਰ ਨਹੀਂ ਪੈ ਰਿਹਾ, ਨਾ ਹੀ ਨਦੀ ਦੇ ਵਿੱਚ ਪਿੱਛੋਂ ਪਾਣੀ ਆ ਰਿਹਾ ਔਰ ਮੈਂ ਇੱਥੇ ਦੱਸ ਦਿਆਂ ਕਿ ਕਿਉਂਕਿ ਇਹ ਤਾਂ ਸਾਡਾ ਇੱਕ ਆਮ ਬੰਦਾ ਜਿਹੜਾ ਇੱਥੋਂ ਲੰਘਦਾ, ਕੋਈ ਮੰਨ ਲਓ ਇਸ ਪੁਲ ਤੋਂ ਲੰਘਦਾ, ਉਹ ਵੇਖਦਾ ਕਿ ਇਹ ਮਿੱਟੀ ਜਿਹੜੀ ਹੈ ਇਹ ਖੁਰਦੀ ਪਈ ਹੈ, ਘਰਾਲਾਂ ਵੱਜ ਕੇ ਤੇੜਾਂ ਬਣ ਗਈਆਂ ਨੇ ਵੀ ਜੇ ਜ਼ਿਆਦਾ ਮੀਂਹ ਆਇਆ ਤਾਂ ਇਹ ਤਾਂ ਖੁਰ ਜੇਗੀ, ਇਹਨੂੰ ਖਤਰਾ ਪੈਦਾ ਹੋ ਸਕਦਾ।
ਜੀ।
ਇਹ ਬਾਂਸ ਦੇ ਜਿਹੜੇ ਇਹਨਾਂ ਨੇ ਸਟਰਕਚਰ ਲਾਇਆ ਹੋਇਆ, ਇਹ ਕਿੰਨੀ ਕੁ ਦੇਰ ਮਿੱਟੀ ਇਹਦੇ ਥੱਲੇ ਖੜ ਸਕਦੀ ਹੈ, ਇਹ ਤਾਂ ਇੰਜੀਨੀਅਰਸ ਜਿਹੜੇ ਆ ਉਹ ਟੈਕਨੀਕਲੀ ਦੱਸ ਸਕਦੇ ਆ।
ਜੀ।
ਪਰ ਇੱਕ ਆਮ ਬੰਦਾ ਵੇਖਦਾ ਕਿ ਜੇਕਰ ਮਿੱਟੀ ਖੁਰਦੀ ਹੈ ਇਹ ਸਾਰੀ, ਕਿਉਂਕਿ ਪਿਛਲੇ ਸਾਲ ਜਿਹੜਾ ਹੜ੍ਹ ਆਇਆ ਸੀ ਉਹ ਪਾਣੀ ਬਹੁਤ ਉੱਚਾ ਉੱਚਾ ਲੰਘ ਚੁੱਕਿਆ ਹੋਇਆ, ਕਿਉਂਕਿ ਉਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ ਪੁਲ ਬਣਿਆ ਹੋਇਆ ਬੰਨ, ਉਹ ਸਾਹਮਣੇ ਟਰੈਕਟਰ ਲੱਗਿਆ ਹੋਇਆ ਤੁਸੀਂ ਦੇਖਦੇ ਹੋ, ਪਾਣੀ ਉੱਥੋਂ ਦੀ ਕ੍ਰਾਸ ਕਰ ਚੁੱਕਿਆ ਹੋਇਆ ਸੀਗਾ, ਕਿਉਂਕਿ ਉਧਰਲੇ ਪਾਸਿਓਂ ਅਰਬਨ ਸਟੇਟ ਵੱਲੋਂ ਆਇਆ ਪਾਣੀ ਵੀ ਇੱਥੇ ਆ ਕੇ ਪੈ ਰਿਹਾ ਸੀ, ਕਿਉਂਕਿ ਸਾਰੀ ਢਾਲ ਇੱਥੇ ਹੀ ਆ।
ਸੋ ਵੜੈਚ ਸਾਹਿਬ, ਸ਼ਹਿਰ ਨੂੰ ਲੰਘਣ ਦਾ ਮੇਨ ਰਸਤਾ ਇਹੀ ਆ, ਪਰ ਪ੍ਰਸ਼ਾਸਨ ਕਹਿੰਦਾ ਸੀ ਸਾਡੇ ਪੱਕੇ ਪ੍ਰਬੰਧ ਕੀਤੇ ਹੋਏ ਨੇ। ਸਾਲ ਹੋ ਗਿਆ, ਸਾਲ ਦੇ ਵਿੱਚ ਸਫਾਈ ਤਾਂ ਦੂਰ ਦੀ ਗੱਲ ਹੈ, ਆਪਾਂ ਨੂੰ ਇਹ ਪ੍ਰਬੰਧ ਪੱਕੇ ਕਰ ਦੇਣੇ ਚਾਹੀਦੇ ਸੀ। ਪ੍ਰਸ਼ਾਸਨ ਕਿਤੇ ਨਾ ਕਿਤੇ ਇਹ ਢਿੱਲ ਮੱਠ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਦੀ।
ਦੇਖੋ ਦੇਖੋ ਜਿਹੜੇ ਅਫਸਰ ਹੁੰਦੇ ਨੇ ਜਾਂ ਜਿਹੜੇ ਮਹਿਕਮੇ ਹੁੰਦੇ ਨੇ, ਜ਼ਿੰਮੇਵਾਰ ਮਹਿਕਮਾ ਇਹਦੇ ਲਈ ਬੀ ਐਂਡ ਆਰ ਹੈ।
ਜੀ।
ਬੀ ਐਂਡ ਆਰ ਦਾ ਅੱਗੇ ਇੱਕ ਵਿੰਗ ਹੈ, ਉਹਨੂੰ ਪੀ ਡਬਲਿਊ ਡੀ ਕਹਿੰਦੇ ਆ, ਪਬਲਿਕ ਵਰਕਸ ਡਿਵੀਜ਼ਨ ਹੈ ਜਿਹੜੀ, ਉਹਨਾਂ ਦੇ ਅੰਡਰ ਹੈ ਇਹਨਾਂ ਬ੍ਰਿਜਾਂ ਨੂੰ ਮੇਨਟੇਨ ਕਰਨਾ ਜਾਂ ਇਸ ਸਾਰੇ ਏਰੀਆ ਨੂੰ ਮੇਨਟੇਨ ਕਰਨਾ।
ਜੀ।
ਮੇਰੀ ਅੱਜ ਪਰਕਲ ਧੀਮਾਨ ਜੋ ਕਿ ਐਸ ਡੀ ਓ ਨੇ ਪੀ ਡਬਲਿਊ ਡੀ ਦੇ, ਬੀ ਐਂਡ ਆਰ ਦੇ, ਉਹਨਾਂ ਦੇ ਨਾਲ ਗੱਲ ਹੋਈ ਸੀ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪਿਛਲੇ ਸਾਲ ਕਿਉਂਕਿ ਮਿੱਟੀ ਖੁਰ ਗਈ ਸੀ, ਇਸ ਕਰਕੇ ਅਸੀਂ ਬੈਂਬੂਜ਼ ਲਾ ਕੇ ਨਾਲ ਉਹਦੇ ਜਿਹੜੀਆਂ ਨੇ ਉਹ ਰੇਤੇ ਦੀਆਂ ਬੋਰੀਆਂ ਲਾ ਕੇ ਪਿਛਲੇ ਸਾਲ ਅਸੀਂ ਉਹਨੂੰ ਕਰ ਲਿਆ, ਪ੍ਰਬੰਧ ਕਰ ਲਿਆ ਸੀ ਤਾਂ ਕਿ ਜਿਹੜੀ ਆ ਉਹ ਪੁਲ ਨੂੰ ਖਤਰਾ ਨਾ ਪੈਦਾ ਹੋਵੇ।
ਜੀ।
ਲੇਕਿਨ ਮੈਂ ਪੁੱਛਿਆ ਕਿ ਸਾਲ ਲੰਘ ਗਿਆ, ਉਹ ਹਾਲੇ ਵੀ ਬੈਂਬੂ ਲੱਗੇ ਹੋਏ ਆ, ਤਾਂ ਉਹਨਾਂ ਨੇ ਕਿਹਾ ਕਿ ਉਹ ਬਿਲਕੁਲ ਪ੍ਰਬੰਧ ਠੀਕ ਹੈ, ਅਸੀਂ ਜਿੰਨਾ ਕੁ ਪੈਸਾ ਸੀ ਅਸੀਂ ਪਿਛਲੇ ਸਾਲ ਲਾਤਾ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਇਹਨੂੰ ਪੱਕਾ ਕਿਉਂ ਨਹੀਂ ਕਰਦੇ, ਪੱਕਾ ਕਿਉਂ ਨਹੀਂ ਕੀਤਾ ਜਾਂਦਾ?
ਜੀ
ਤਾਂ ਉਹ ਕਹਿੰਦੇ ਅਸੀਂ ਸਰਕਾਰ ਨੂੰ ਲਿਖਿਆ ਹੋਇਆ ਬਜਟ ਵਾਸਤੇ। ਤੇ ਮੈਂ ਪੁੱਛਿਆ ਕਿੰਨਾ ਬਜਟ ਹੈ? ਉਹ ਕਹਿੰਦੇ ਅਸੀਂ ਚਾਰ ਕੁ ਲੱਖ ਰੁਪਏ ਵਾਸਤੇ ਲਿਖਿਆ ਹੋਇਆ। ਕਮਾਲ ਦੀ ਗੱਲ ਹੈ ਕਿ ਪੰਜਾਬ ਸਰਕਾਰ ਇਸ ਬ੍ਰਿਜ ਦੇ ਚਾਰ ਲੱਖ ਚਾਰ ਲੱਖ ਰੁਪਈਆ ਨਹੀਂ ਦੇ ਰਹੀ ਹੁਣ ਤੱਕ, ਔਰ ਸਾਲ ਲੰਘ ਗਿਆ, ਤੁਸੀਂ ਵੇਖੋ ਪੂਰਾ ਸਾਲ ਲੰਘ ਗਿਆ, ਪਰ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਪ੍ਰਬੰਧ ਇੰਨਾ ਕੀਤਾ ਹੋਇਆ, ਸਾਡੀ ਨੋਟਿਸ ਦੇ ਵਿੱਚ ਆ, ਪੁਲ ਨੂੰ ਕਹਿੰਦੇ ਕੋਈ ਖਤਰਾ ਨਹੀਂ ਹੈਗਾ। ਤੇ ਅਸੀਂ ਕਹਿੰਦੇ ਇਸ ਤੋਂ ਇਲਾਵਾ ਵੀ ਇੱਕ ਵੱਡਾ ਪ੍ਰੋਜੈਕਟ ਜਿਹੜਾ ਉਹ ਇਸ ਪੁਲ ਵਾਸਤੇ ਲੈ ਕੇ ਆਏ ਆ, ਉਹ ਇਹ ਆ ਕਿ ਇਹ ਪੁਲ ਦੀ ਜਿੰਨੀ ਹਦੂਦ ਹੈ, ਉਧਰਲੇ ਪਾਸੇ ਵੀ ਆ ਕੋਈ ਤੀਹ ਚਾਲੀ ਫੁੱਟ ਕਹਿ ਲਓ, ਅਗਲੇ ਪਾਸੇ ਵੀ ਆ, ਦੋਨਾਂ ਪਾਸੇ, ਉਹ ਕਹਿੰਦੇ ਇਹਨੂੰ ਅਸੀਂ ਪੱਕਾ ਕਰਨਾ।
ਜੀ,
ਅੱਜ ਦੀ ਡੇਟ 'ਚ ਉਹਨਾਂ ਨੇ ਸਾਨੂੰ ਇਹ ਗੱਲ ਕਿਹਾ ਕਿ ਉਹ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਨੇ ਤਾਂ ਕਿ ਇਹ ਸਾਈਡ ਹੈ ਜਿੱਥੇ ਪਿੱਲਰ ਆ ਲੱਗੇ ਹੋਏ ਆ ਬੈਂਬੂਜ਼, ਇੱਥੇ ਉਹ ਕਹਿੰਦੇ ਅਸੀਂ ਪੱਕੀ ਜਿਹੜੀ ਆ ਉਹ ਲਾਈਨਿੰਗ ਕਰ ਦੇਣੀ ਆ ਤਾਂ ਕਿ ਪਾਣੀ ਜਿਹੜਾ ਉਹ ਬਿਲਕੁਲ ਵੀ ਇਹਨੂੰ ਨੁਕਸਾਨ ਨਾ ਪਹੁੰਚਾਵੇ। ਹੁਣ ਵੇਖਣਾ ਤੇ ਇਹ ਹੋਏਗਾ ਕਿ ਸਰਕਾਰ ਕਦੋਂ ਪੈਸੇ ਦਿੰਦੀ ਹੈ, ਕੀ ਸਰਕਾਰ ਇਸੇ ਸਾਲ ਪੈਸੇ ਦਿੰਦੀ ਹੈ ਜਾਂ ਆਉਣ ਵਾਲੇ ਸਮੇਂ ਵਿੱਚ ਦਿੰਦੀ ਹੈ, ਕਿਉਂਕਿ ਇਸ ਪਾਸੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਜਾਂਦੀ ਹੈ
ਭਾਵੇਂ ਸਰਕਾਰਾਂ ਨੂੰ ਆਪਣੀਆਂ ਇਲੈਕਸ਼ਨਾਂ ਦਾ ਫਿਕਰ ਹੋਵੇ, ਕਿਉਂਕਿ ਅੱਗੋਂ ਫਿਰ ਚਾਰ ਇਲੈਕਸ਼ਨਾਂ ਆ ਰਹੀਆਂ ਨੇ।
ਜੀ।
ਹੁਣੇ ਮਾਨ ਸਾਹਿਬ ਜਲੰਧਰ ਵੈਸਟ ਜਿੱਤ ਕੇ ਹਟੇ ਆ, ਉਹਦੀਆਂ ਮੁਬਾਰਕਾਂ। ਤੇ ਉਹਦੇ ਵਿੱਚੋਂ ਨਿਕਲ ਕੇ ਆਉਣਾ ਚਾਹੀਦਾ ਸਾਨੂੰ, ਲੋਕਾਂ ਦੀਆਂ ਇਹੋ ਜਿਹੀਆਂ ਸਮੱਸਿਆਵਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਸੋ ਬੜਾ ਸਾ ਡੀਸੀ ਸਾਹਿਬ ਵੱਲੋਂ ਵੀ ਇਸ ਨਦੀ ਦਾ ਦੌਰਾ ਕੀਤਾ ਗਿਆ ਸੀ। ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਜੋ ਕਿ ਇਸੇ ਹਲਕੇ ਤੋਂ ਪੈਂਦੇ ਨੇ, ਉਹਨਾਂ ਵੱਲੋਂ ਵੀ ਦੌਰਾ ਕੀਤਾ ਗਿਆ ਤੇ ਜੀਤਪਾਲ ਸਿੰਘ ਕੋਹਲੀ ਜੋ ਕਿ ਪਟਿਆਲਾ ਸ਼ਹਿਰੀ ਦੇ ਵਿਧਾਇਕ ਨੇ ਆ ਕੇ ਚਲੇ ਗਏ, ਪਰ ਮਾਨ ਸਾਹਿਬ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਾਈ ਵੀ ਐਦਾਂ ਕਰਕੇ ਦਿੱਕਤ ਹੈ, ਸਮੱਸਿਆ ਵੀ ਦਾ ਹੱਲ ਕੀਤਾ ਜਾਵੇ, ਕਿਉਂਕਿ ਬਹੁਤ ਵੱਡਾ ਗੈਪ ਨਜ਼ਰ ਆ ਰਿਹਾ ਮਾਨ ਸਾਹਿਬ ਕੋਲ, ਬਹੁਤ ਵੱਡਾ ਪੰਜਾਬ ਹੈ ਸਾਹਮਣੇ।
ਗੱਲ ਇਹ ਆ, ਆਪਾਂ ਸਾਰੀ ਗੱਲ ਜਿਹੜੀ ਆ ਉਹ ਮੁੱਖ ਮੰਤਰੀ ਦੇ ਉੱਤੇ ਪਾ ਦਿੰਦੇ ਆ। ਮੁੱਖ ਮੰਤਰੀ ਇਕੱਲੇ ਇਕੱਲੇ ਪੁਲਾਂ ਨੂੰ ਨਹੀਂ ਆ ਕੇ ਵੇਖ ਸਕਦਾ। ਸਾਡਾ ਮੁੱਖ ਮੰਤਰੀ ਕਹਿਣ ਦਾ ਭਾਵ ਇਹ ਆ ਕਿ ਸਰਕਾਰ ਸਰਕਾਰ ਹੁਣ ਉਹਨਾਂ ਨੇ ਜਿਹੜੇ ਅੱਗੇ ਮਹਿਕਮੇ ਨੇ, ਪੀਡਬਲਯੂਡੀ ਮੰਤਰੀ ਆ, ਉਹਨਾਂ ਦਾ ਸੈਕਟਰੀ ਹੈ, ਡਾਇਰੈਕਟਰ ਹੈ, ਇੰਜੀਨੀਅਰ ਹੈ, ਚੀਫ ਇੰਜੀਨੀਅਰ ਹੈ, ਇਹ ਕੰਮ ਉਹਨਾਂ ਦੇ ਆ।
ਜੀ
ਅਸੀਂ ਤੇ ਸਰਕਾਰ ਦੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦੇ ਆ ਕਿ ਇਸ ਇਸ ਪੁਲ ਤੇ ਕਿਤੇ ਦੁਬਾਰਾ ਟ੍ਰੈਜਡੀ ਕੋਈ ਨਾ ਵਾਪਰੇ। ਪਹਿਲਾਂ ਨਹੀਂ ਵਾਪਰੀ, ਪਿਛਲੇ ਸਾਲ ਬਿਲਕੁਲ ਉਹ ਸਾਹਮਣੇ ਉਹ ਜਿਹੜਾ ਪੁਲ ਦਿਸ ਰਿਹਾ, ਮੈਂ ਸਾਡੇ ਫੋਟੋਗ੍ਰਾਫਰ ਨੂੰ ਕਹਾਂਗਾ, ਪੁਲ ਦਾ ਬਿਲਕੁਲ ਕਾਰਨਰ ਹੈ ਉਹ ਤੁਸੀਂ ਦੇਖ ਰਹੇ ਹੋ, ਪਿੱਪਲ ਹੈ ਜਿੱਥੇ ਲਿਖਿਆ ਹੋਇਆ ਕਾਰ ਸੇਵਾ ਡੇਰਾ ਹੀਰਾ ਬਾਗ, ਉਹਦੇ ਨਾਲ ਹੀ ਪਟਿਆਲੇ ਰਾਜਪੁਰੇ ਤੋਂ ਸੜਕ ਆਉਂਦੀ ਹੈ, ਉੱਥੇ ਉਹਨਾਂ ਨੂੰ ਖਤਰਾ ਪੈਦਾ ਹੋਇਆ ਸੀ ਔਰ ਇਹ ਸਾਈਡ ਬੰਦ ਕਰ ਦਿੱਤੀ ਗਈ ਸੀ ਬਿਲਕੁਲ, ਸਿਰਫ ਇੱਕੋ ਸਾਈਡ ਤੋਂ ਟ੍ਰੈਫਿਕ ਲੰਘਦੀ ਸੀ।
ਜੀ, ਜੀ,
ਉਹ ਠੀਕ ਕਰਨ ਤੋਂ ਬਾਅਦ ਫਿਰ ਉਹ ਟ੍ਰੈਫਿਕ ਹੁਣ ਚੱਲਦੀ ਪਈ ਆ ਔਰ ਅਸੀਂ ਦੁਆ ਕਰਦੇ ਹਾਂ ਕਿ ਠੀਕ ਹੀ ਰਹਿਣਾ ਚਾਹੀਦਾ, ਪਰ ਮਹਿਕਮੇ ਨੂੰ ਖਤਰਾ ਪੈਦਾ ਹੋਣ ਤੋਂ ਪਹਿਲਾਂ ਪਹਿਲਾਂ ਜਾਗਣ ਦੀ ਜਿਹੜੀ ਆ ਉਹ ਬਹੁਤ ਵੱਡੀ ਲੋੜ ਹੈ
ਜੀ। ਸੋ ਜਿੱਦਾਂ ਕਿ ਸਾਡੇ ਗਰੁੱਪ ਐਡੀਟਰ ਨੇ ਅਮਰਜੀਤ ਸਿੰਘ ਵੜੈਚ, ਉਹਨਾਂ ਨੇ ਬੜੀ ਵਧੀਆ ਜਾਣਕਾਰੀ ਦਿੱਤੀ, ਸੁਚੇਤ ਕੀਤਾ ਸਰਕਾਰ ਨੂੰ ਵੀ ਹਲੇ ਵੀ ਸਰਕਾਰਾਂ ਜਾਗ ਜਾਣ ਤਾਂ ਜੋ ਲੋਕਾਂ ਦਾ ਨੁਕਸਾਨ ਜ਼ਿਆਦਾ ਨਾ ਹੋ ਸਕੇ, ਕਿਉਂਕਿ ਜਦੋਂ ਜ਼ਿਆਦਾ ਨੁਕਸਾਨ ਹੋ ਗਿਆ ਫਿਰ ਉਸ ਨੂੰ ਵੜੈਚ ਸਾਹਿਬ ਜ਼ਿਆਦਾ ਲੰਬਾ ਸਮਾਂ ਲੱਗ ਜਾਂਦਾ। ਤੁਸੀਂ ਸੁਚੇਤ ਕੀਤਾ ਸਰਕਾਰ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ, ਸਾਨੂੰ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ।
ਸੋ ਅਸੀਂ ਵੀ D five channel Punjabi ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਕਹਿੰਦੇ ਵੀ ਖਤਰੇ ਦੀ ਪਰ ਗੱਲ ਨਹੀਂ ਹੈ, ਪਰ ਸਰਕਾਰ ਨੂੰ ਇਹਨਾਂ ਬੰਬੂਆਂ ਦਾ ਹੱਲ ਕਰਨਾ ਤਾਂ ਹੀ ਚਾਹੀਦਾ ਤਾਂ ਜੋ ਕੋਈ ਖਤਰਾ ਨਾ ਹੋ ਸਕੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।